ਸੜਕ ਪਾਰ ਕਰਦੇ ਸਮੇਂ ਬੱਚੇ ਨਾਲ ਵਾਪਰਿਆ ਹਾਦਸਾ। ਬੱਚੇ ਨੂੰ ਬਾਈਕ ਨੇ ਕੀਤਾ ਹਿੱਟ। ਵੇਖੋ ਮੌਕੇ ਦੀ ਇਹ CCTV ਵੀਡੀਓ। ਤਾਂ ਸਮਾਣਾ ਦੇ ਵਿੱਚ ਇੱਕ ਘਟਨਾ ਵਾਪਰੀ, ਜਿੱਥੇ ਕਿ ਇੱਕ ਬੱਚਾ ਗੰਭੀਰ ਰੂਪ ਨਾਲ ਜ਼ਖਮੀ ਹੋਇਆ ਹੈ। ਹਾਦਸੇ ਦੌਰਾਨ ਉਸ ਨੂੰ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੀਆਂ CCTV ਤਸਵੀਰਾਂ ਨੇ ਉਹ ਸਮਾਣਾ ਦੀਆਂ ਨੇ, ਜਿੱਥੇ ਕਿ ਇੱਕ ਸਕੂਲ ਦੀ ਬੱਸ ਜਦੋਂ ਬੱਚਿਆਂ ਨੂੰ ਛੱਡਣ ਦੇ ਲਈ ਜਾ ਰਹੀ ਹੁੰਦੀ ਆ, ਤਾਂ ਬੱਚੇ ਨੂੰ ਜਦੋਂ ਉੱਥੇ ਉਹਨਾਂ ਦੇ ਘਰ ਦੇ ਅੱਗੇ ਪਾਸੇ ਛੱਡਿਆ ਜਾਂਦਾ ਹੈ, ਤਾਂ ਉਹਨਾਂ ਦੇ ਪੇਰੈਂਟਸ ਨੇ ਜਿਹੜੇ ਬੱਚੇ ਨੂੰ ਰਿਸੀਵ ਕਰਦੇ ਨੇ, ਤੇ ਬੱਚੇ ਨੂੰ ਜਦੋਂ ਰਿਸੀਵ ਕੀਤਾ ਜਾਂਦਾ ਹੈ ਤਾਂ ਬੱਚਾ ਫਟਾਫਟ ਆ ਕੇ ਕ੍ਰੋਸ ਕਰਕੇ ਸੜਕ ਆਪਣੇ ਘਰ ਵੱਲ ਭੱਜਦਾ ਹੈ, ਤਾਂ ਪਿੱਛੋਂ ਆਉਂਦੀ ਇੱਕ ਬਾਈਕ ਦੇ ਵੱਲੋਂ ਉਸ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ। ਤੇ ਜੀ ਹਾਂ, ਇੱਕ ਬਾਈਕ ਹੈ ਜਿਹੜੀ ਜਦੋਂ ਬੱਚਾ ਸੜਕ ਪਾਰ ਕਰ ਰਿਹਾ ਹੁੰਦਾ ਤਾਂ ਅੱਗੋਂ ਇੱਕ ਬਾਈਕ ਆ ਰਹੀ ਹੁੰਦੀ ਹੈ, ਜਿਸ ਦੇ ਵੱਲੋਂ ਉਸ ਨੂੰ ਹਿੱਟ ਕਰ ਦਿੱਤਾ ਗਿਆ, ਜਿਸ ਕਰਕੇ ਬੱਚਾ ਗੰਭੀਰ ਰੂਪ ਨਾਲ ਜ਼ਖਮੀ ਹੋਇਆ ਹੈ ਤੇ ਉਸ ਦਾ ਹੁਣ ਇਲਾਜ ਚੱਲ ਰਿਹਾ ਹੈ। ਤਾਂ ਦੱਸ ਦਈਏ ਕਿ ਇਹ CCTV ਤਸਵੀਰਾਂ ਬੇਹੱਦ ਹੀ ਖੌਫਨਾਕ ਨੇ, ਕਿਉਂਕਿ ਇੱਕ ਵਾਰ ਤਾਂ ਦਿਲ ਹੀ ਦਹਿਲ ਜਾਂਦਾ ਹੈ ਕਿ ਜੇਕਰ ਕਾਫੀ ਜ਼ਿਆਦਾ ਉਸ ਬੱਚੇ ਨੂੰ ਸੱਟ ਲੱਗ ਜਾਂਦੀ ਤਾਂ ਕੀ ਹੋ ਸਕਦਾ ਸੀ। ਤਾਂ ਇੱਥੇ ਮੇਨ ਗੱਲ ਇੱਥੇ ਸਮਝਣ ਵਾਲੀ ਹੈ ਕਿ ਇੱਥੇ ਜ਼ਿੰਮੇਵਾਰ ਕੌਣ ਹੈ, ਤੇ ਜ਼ਿੰਮੇਵਾਰੀ ਦਾ ਪਹਿਲਾ ਜਿਹੜਾ ਕਹਿ ਸਕਦੇ ਹਾਂ ਪਹਿਲਾ ਜ਼ਿੰਮੇਵਾਰ ਸਕੂਲ ਪ੍ਰਸ਼ਾਸਨ ਨੂੰ ਠਹਿਰਾਇਆ ਜਾ ਰਿਹਾ ਹੈ, ਕਿਉਂਕਿ ਜੇਕਰ ਬੱਚੇ ਨੂੰ ਤੁਸੀਂ ਬੱਸ ਦੇ ਉੱਤੇ ਭੇਜਦੇ ਹੋ, ਇੱਕ ਡਰਾਈਵਰ ਦੇ ਵੱਲੋਂ ਤੇ ਕੰਡਕਟਰ ਦੇ ਵੱਲੋਂ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਉਹਨਾਂ ਦੇ ਵੱਲੋਂ ਬੱਚੇ ਨੂੰ ਸਹੀ ਤਰੀਕੇ ਦੇ ਨਾਲ ਸੜਕ ਨੂੰ ਪਾਰ ਕਰਵਾਇਆ ਜਾਵੇ। ਪਰ ਇੱਥੇ ਇੱਕ ਲਾਪਰਵਾਹੀ ਹੈ ਜਿਹੜੀ ਉਹ ਸਾਹਮਣੇ ਆ ਰਹੀ ਹੈ। ਇੱਥੇ ਕਾਫੀ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ, ਕਈ ਤਰ੍ਹਾਂ ਦੀਆਂ ਗਲਤੀਆਂ ਕੱਢੀਆਂ ਜਾ ਰਹੀਆਂ ਨੇ, ਪਰ ਇੱਥੇ ਇਸ ਹਾਦਸੇ ਦੇ ਵਿੱਚ ਬੱਚਾ ਗੰਭੀਰ ਰੂਪ ਨਾਲ ਜ਼ਖਮੀ ਹੋਇਆ ਹੈ। ਦੱਸ ਦਈਏ ਕਿ ਇਸ ਘਟਨਾ ਤੋਂ ਬਾਅਦ ਹੁਣ ਕਈ ਤਰ੍ਹਾਂ ਦੇ ਸਵਾਲ ਤਾਂ ਖੜੇ ਹੋਏ ਨੇ ਤੇ ਉੱਥੇ ਹੀ ਹੁਣ ਅਗਲੇਰੀ ਕਾਰਵਾਈ ਵੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ ਹੈ। Chardikla Time TV ਲਈ ਸਮਾਣਾ ਤੋਂ ਸੁਖਜਿੰਦਰ ਸਿੰਘ ਕੁਲਾਰਾਂ ਦੀ ਰਿਪੋਰਟ।